ਤੇ ਹੁਣ ਫੇਰ ਵਧਾਈ ਲੈਣ ਆਏ ਹੋਏ ਨੇ ਕਾਕੇ ਦੀ, ਤੇ ਇਹ ਸ਼ਰੀਂਹ ਬੰਨ੍ਹਦੇ ਹੁੰਦੇ ਨੇ, ਉਹ ਬੰਨ੍ਹਣ ਲੱਗੇ ਹੋਏ ਨੇ। ਮੰਮਾ ਪਾ ਲੈ।
ਨਹੀਂ, ਮੇਰਾ ਸੋਹਣਾ ਕਾਕਾ, ਮੇਰਾ ਸੋਹਣਾ,
ਪੁੱਤਰ ਗਰਮੀ ਏ, ਕੁੱਟਣਾ ਨਾ ਉਹਨੂੰ।
ਮੇਰਾ ਮੂੰਹ, ਮੇਰਾ ਸੋਹਣਾ, ਮੇਰਾ ਮੂੰਹ।
ਮੇਰੀ ਵੀ ਰਿਕਵਰੀ ਹੋ ਚੁੱਕੀ ਥੋੜੀ ਬਹੁਤ ਵੀ ਐਸ, ਮਤਲਬ ਵੀ ਮੈਂ ਐਦਾਂ ਹੈ ਵੀ ਹੁਣ ਮੈਂ ਬੈਠ ਸਕਦੀ ਹਾਂ, ਕੰਮ ਕੁਮ ਕਰ ਸਕਦੀ ਹਾਂ, ਕਿਉਂਕਿ ਹੁਣ ਸ਼ਬਰੀਤ ਗਈ ਹੋਈ ਹੈ ਤੇ ਹੁਣ ਥੋੜਾ ਬਹੁਤਾ ਕਰ ਲਈਦਾ।
ਭੈਣ ਕੋਲੋਂ ਵੀਰ ਵੇ ਬਣਾ ਲੈ ਰੱਖੜੀ, ਸੋਹਣੇ ਸੋਹਣੇ ਗੁੱਟ ਤੇ ਸਜਾ ਲੈ ਰੱਖੜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਅੱਜ ਦੇ ਇਸ
ਨਵੇਂ Vlog ਦੇ ਵਿੱਚ।
ਤੇ ਨਵੇਂ Vlog ਦੇ ਵਿੱਚ ਨੰਨੂ ਦੀ ਕ੍ਰੀਏਟੀਵਿਟੀ ਦਿਖਾਣੀ ਸੀ, ਤਾਂ ਕਰਕੇ ਮੈਂ ਸਪੈਸ਼ਲ ਜਿਹੜਾ Vlog ਸਟਾਰਟ ਕੀਤਾ। ਦੇਖੋ ਇੱਧਰ ਨੰਨੂ ਨੇ ਫਿੰਗਰਸ ਤੇ ਆਪਣੇ ਡਿਜ਼ਾਈਨ ਬਣਾਇਆ ਤੇ ਜਿਹੜੇ ਤਲੀਆਂ ਤੇ ਨਾ ਇਹਨੇ ਫੁੱਲ ਤੋੜ ਕੇ ਉਹਨਾਂ ਦੇ ਉੱਪਰ ਮਹਿੰਦੀ ਲਾ ਕੇ ਉਹ ਚੇਪਤੇ ਨੇ। ਇੰਨਾ ਦਿਮਾਗ ਆਇਆ ਕਿੱਥੋਂ ਤੇਰਾ?
ਮੈਂ ਫੋਨ 'ਚ ਵੇਖਿਆ, ਪਰ ਇਹ ਮੈਂ ਨਹੀਂ।
ਪੜ੍ਹਾਈ 'ਚ ਵੀ ਲਾ ਲਿਆ ਕਰ। ਟਿਊਸ਼ਨ ਜਾਣਾ ਹੈ?
ਟਿਊਸ਼ਨ ਨਹੀਂ ਆ, ਛੱਡੋ ਪਰਾਂ।
ਐਵੇਂ ਛੱਡੋ ਪਰਾਂ, ਟਿਊਸ਼ਨ ਜਾਣਾ ਹੈ। ਚੱਲ ਉਹਨਾਂ ਨੂੰ ਦਿਖਾ ਆਪਣੀ ਕ੍ਰੀਏਟੀਵਿਟੀ। ਕਦੋਂ ਕਹਿ ਚੱਕਣੇ ਨੇ ਫੁੱਲ ਜੇ? ਇੱਧਰ ਆ ਕੇ ਚੱਕੀ ਕੈਮਰੇ ਨੇੜੇ।
ਜਦੋਂ
ਚੱਕ ਦੇਣੇ ਨੇ ਹੁਣ?
ਹਲੇ ਨਹੀਂ, ਜਦੋਂ ਇਹ ਅਜੇ ਕਿੰਨੇ ਵਜੇ ਨੇ?
2:30 ਵਜੇ ਹੋਣੇ ਨੇ, 2 ਵਜੇ ਨੇ ਸ਼ਾਇਦ। ਫੇਰ
4 ਵਜੇ ਨੂੰ ਮੈਂ ਲਾ ਦੇਣਾ।
ਅੱਛਾ।
ਨਾਲੇ ਲਾ ਕੇ ਕੰਮ ਕਰਕੇ ਫਿਰ ਮੈਂ ਬਸ।
ਚੱਲ ਠੀਕ ਹੈ, ਦਿਖਾਈ ਹੈ ਜਦੋਂ ਇਹਨਾਂ ਨੂੰ ਉਤਾਰੇਂਗੀ ਕੈਮਰੇ 'ਚ। ਚੱਲ ਹੁਣ ਟਿਕ ਕੇ ਬਹਿ ਜਾ।
ਲਾਵਾਂ?
ਲਾ।
ਓਏ ਹੋਏ, ਲੈ ਚਿਪਕਾਉਣਾ ਬੜਾ ਫੇਰ।
ਤੂੰ ਮਹਿੰਦੀ ਨਹੀਂ ਨਾ ਚੱਜ ਨਾਲ ਲਗਾਈ ਇਹਨਾਂ ਤੇ।
ਹਾਂ।
ਦੁਬਾਰਾ ਮਹਿੰਦੀ ਲਗਾ ਕੇ ਦੁਬਾਰਾ ਲਗਾ ਕੇ ਆ। ਹਾਂਜੀ, ਤੇ ਹੁਣ ਫੇਰ ਵਧਾਈ ਲੈਣ ਆਏ ਹੋਏ ਨੇ ਕਾਕੇ ਦੀ, ਤੇ ਇਹ ਸ਼ਰੀਂਹ ਬੰਨ੍ਹਦੇ ਹੁੰਦੇ ਨੇ, ਉਹ ਬੰਨ੍ਹਣ ਲੱਗੇ ਹੋਏ ਨੇ। ਮੈਂ ਤੇ ਕਿਹਾ ਇਹਨਾਂ ਨੂੰ ਵੀ ਘਰੇ ਹੈ ਨਹੀਂ ਕੋਈ ਵੀ, ਬਾਅਦ ਵਿੱਚ ਆ ਜਿਓ, ਪਰ ਇਹ ਮੰਨਦੇ ਨਹੀਂ।
ਸਵੇਰੇ ਬੋਣੀ ਦਾ ਟਾਈਮ ਬਹੁਤਾ ਹੋਰ ਨਾ ਜੇ ਤੂੰ ਨਾ ਕੀਤੀ ਸਾਰਾ ਨਾ ਹੀ ਹੁੰਦੀ ਸਵੇਰੇ ਥੋੜਾ ਤੈਂ ਕਰਕੇ ਪਤਾ ਲੈ ਲੈਂਦੀਆਂ ਰਾਜ।
ਗੇਟ ਤੇ ਬੰਨ੍ਹ ਗਏ ਨੇ ਸ਼ਰੀਂਹ। ਮੈਨੂੰ ਪਤਾ ਨਹੀਂ ਵੈਸੇ ਕਿਉਂ ਬੰਨ੍ਹਦੇ ਨੇ, ਹਨਾ, ਕਿਹਦੇ ਲਈ ਬੰਨ੍ਹਦੇ ਨੇ। ਤੇ ਇਹ ਵੈਸੇ ਤਾਂ ਕਾਕੇ ਦੀ ਖੁਸ਼ੀ ਲਈ ਬੰਨ੍ਹਦੇ ਨੇ, ਪਰ ਬਾਅਦ ਵਿੱਚ ਮੈਂ ਮੰਮੀ ਤੋਂ ਪੁੱਛਾਂਗੀ ਵੀ ਇਹ ਕਿਉਂ ਬੰਨ੍ਹਦੇ ਨੇ, ਇਹਦਾ ਕੀ ਰਿਵਾਜ ਹੈ। ਵੈਸੇ ਦੇਖਿਆ ਹੈ ਕਾਫੀ ਜਣਿਆਂ ਦੇ ਬੰਨੇ ਹੋਏ ਆ, ਤੇ ਮੈਂ ਮੰਮੀ ਕੋਲੋਂ ਪੁੱਛਾਂਗੀ ਬਾਅਦ ਵਿੱਚ।
ਚਲ ਹੁਣ ਇੱਧਰ। ਭੈਣ ਕੋਲੋਂ ਵੀਰ ਵੇ ਬਣਾ ਲੈ ਰੱਖੜੀ, ਸੋਹਣੇ ਸੋਹਣੇ ਗੁੱਟ ਤੇ ਸਜਾ ਲੈ ਰੱਖੜੀ। ਭੈਣ ਕੋਲੋਂ ਵੀਰ ਵੇ ਬਣਾ ਲੈ ਰੱਖੜੀ, ਸੋਹਣੇ ਸੋਹਣੇ ਗੁੱਟ ਤੇ ਸਜਾ ਲੈ ਰੱਖੜੀ। ਇਹ ਮਾਨਿਆ ਆਈ ਏ ਕਾਕੇ ਦੇ ਰੱਖੜੀ ਬੰਨਣ। ਮਾਨਿਆ ਕਿਧਰੇ ਗਈ ਸੀ ਨਾਨਕੇ ਨੂਨਕੇ, ਫਿਰ ਅੱਜ ਆਈ ਏ ਤੇ ਕਹਿੰਦੀ ਅੱਜ ਮੈਂ ਆਪਣੇ ਵੀਰ ਦੇ ਰੱਖੜੀ ਬੰਨਣੀ ਕਾਕੇ ਦੇ। ਆ ਕੰਮ ਦੇ ਚੱਲ।
ਮੰਨਿਆ ਇੰਨਾ ਕੁ।
ਲੈ ਮੈਂ ਖਵਾਵਾਂ ਨਾ ਮਾੜਾ ਜਿਹਾ।
ਮਾੜਾ ਜਿਹਾ।
ਚੱਲ ਬਸ। ਇਹ ਵੇਖੀ, ਸੋਹਣੀ ਹੈ ਨਾ ਲੱਕੜੀ? ਮਾਨਿਆ, ਸੋਹਣੀ ਹੈ ਨਾ ਲੱਕੜੀ? ਹਾਂ, ਹਾਕਮ ਓਏ, ਇੱਧਰ ਵੇਖੀ। ਹਾਕਮ ਓਏ, ਇੱਧਰ ਵੇਖੀ। ਇਹ ਲੱਕੜੀ ਵੇਖ ਲੈ ਓਏ ਹਾਕਮਾ। ਇਹ ਤੇਰੀ ਭੈਣ ਲੱਕੜੀ ਲੈ ਕੇ ਆਈ ਓਏ ਮਾਨਿਆ। ਲੈ ਲੈ ਫੜ ਹੁਣ, ਫੜ ਤੇ ਲੈ ਇਹਨੂੰ। ਇਹ ਖਲੋ ਜਾ, ਖਲੋ ਜਾ, ਮਾਨਿਆ ਨੂੰ ਫੜਾ। ਏ ਸ਼ਾ ਚੱਲ। ਮਾਨਿਆ, ਏਦਾਂ ਨੂੰ ਕੱਟ ਟੇਢਾ, ਫਿਰ ਫੋਟੋ ਖਿਚਾ।
ਤੇ ਅੱਜ ਸ਼ੁਰੂਆਤ ਹੋ ਰਹੀ ਹੈ ਅਧਿਰਾਜ ਤੋਂ। ਤੇ ਅਧਿਰਾਜ ਅੱਜ ਮਾਲਿਸ਼ਾਂ ਕਰਵਾ ਰਿਹਾ ਪਹਿਲਾਂ ਤੇ।
ਉੱਪਰ ਲੈ ਕੱਪੜਾ।
ਐ ਵੇਖੋ, ਲਈ ਹੋਈ ਹੈ ਤੌਲੀਆ।
ਨਹੀਂ, ਨੰਗਾ ਦੇ। YouTube ਨੂੰ ਨਾ ਨੰਗਾ ਦੇ।
ਤੇ ਨੰਨੂ ਗਈ ਹੈ ਸਕੂਲ, ਬਾਕੀ ਸਾਰੇ ਕੰਮਾਂ ਕਾਰਾਂ ਤੇ, ਮੈਂ ਤੇ ਮੰਮੀ ਤੇ ਅਧਿਰਾਜ ਘਰੇ ਆ, ਨਾਲ ਇੱਕ ਚੁੰਨੂ ਹੈ ਕੈਮਰਾਮੈਨ। ਬਾਕੀ ਕੰਮ ਸਾਰਾ ਨਿਬੜ ਗਿਆ, ਬਸ ਕਾਕੇ ਨੂੰ ਨਵਾਉਣਾ ਮਾਲਿਸ਼ ਕਰਕੇ, ਤੇ ਉਹ ਆਪਾਂ ਕਰਨੇ ਆ, ਹੈ ਨਾ ਕਾਕੇ? 2, 3, 4, 5, 6, 7, 8, ਬਸ।
ਹੁਣ ਦੱਸ।
6, 7, 8, 9, 10. 1, 2, 3, 4, 5, 6, 7, 8. 1, 2, 3, 4, 5, 6, 7, 8, 9, 10. ਚਲ। ਹਾਂਜੀ, ਤੇ ਹੁਣ ਅਧਿਰਾਜ ਨੂੰ ਨਵਾਤਾ ਹੈ ਤੇ ਇਹਦੀ ਬੋਦੀ ਦੇਖੋ ਉੱਪਰ ਨੂੰ। ਨਵਾ ਕੇ ਮਾਲਿਸ਼ ਕਰਕੇ ਕੱਪੜੇ ਪਾ ਦੇਣੇ, ਠੀਕ ਹੈ। ਤੇ ਹੁਣ ਮੰਮੀ ਗਏ ਨੇ ਨੰਨੂ ਨੂੰ ਲੈਣ ਵਾਸਤੇ। ਜਦ ਮੈਂ ਸਾਰਾ ਕੰਮ ਖਤਮ ਕੀਤਾ, ਅੱਜ ਮੈਂ ਆਪ ਨਹਾਉਣਾ ਹੈ। ਤੇ ਜਦ ਨੰਨੂ ਨੇ, ਉਹਨੇ ਆਫਤ ਨੇ ਆ ਜਾਣਾ, ਫਿਰ ਉਹਨੇ ਖਲਾਰਾ ਖਲੂਰਾ ਪਾਣਾ, ਫਿਰ ਉਹਨੂੰ ਰੋਟੀ ਪਾਣੀ ਦੇਣਾ ਹੈ। ਬਸ ਟਾਈਮ ਨਿਕਲ ਗਿਆ ਐਵੇਂ ਹੀ, ਪਤਾ ਹੀ ਨਹੀਂ ਲੱਗਦਾ ਹੁਣ ਤੇ ਟਾਈਮ ਦਾ। ਹੈ ਕਾਕੂ ਅਧਿਰਾਜ, ਤੇ ਇੱਧਰ ਵੇਖੋ, ਤੇ ਹੁਣ ਮੈਂ ਨਹਾਵਾਂ। ਐ ਵੇਖ, ਇਹਦੀ ਬੋਦੀ ਜੀ ਮੈਂ ਬਣਾਈ। ਮੈਨੂੰ ਇਹ ਬੱਚਿਆਂ ਦੇ ਨਾ ਐਵੇਂ ਖੜੇ ਵਾਲ ਬਹੁਤ ਪਸੰਦ ਨੇ, ਤੇ ਮੈਂ ਤੇਲ ਲਗਾ ਕੇ ਨਾ ਇਹਦੇ ਐ ਉੱਪਰ ਨੂੰ ਚੱਕ ਤੇ ਹੈ ਕਾਕੂ। ਤੇ ਹੁਣ ਨਹਾ ਕੇ ਫਰੈਸ਼ ਹੋ ਗਿਆ। I hope ਐ ਸੋ ਜਵੇ ਹੁਣ। ਹੈ ਕਾਕੇ, ਸੋ ਜਾਏਗਾ ਤੂੰ?
ਦੇਖੋ, ਹੁਣੇ ਸੋ ਰਿਹਾ।
ਨੀਂਦ ਤੇ ਆ ਰਹੀ ਹੈ ਤੇ ਹੁਣ ਇਹਨੂੰ ਮੈਂ ਸਵਾ ਕੇ ਫਿਰ ਮੈਂ ਆਪਣਾ ਆਪ ਸਵਾਰ ਕੇ ਥੋੜਾ ਜਿਹਾ, ਤੇ ਜਦ ਨੂੰ ਨੰਨੂ ਨੇ ਆਣਾ, ਫਿਰ ਰੋਟੀ ਪਾਣੀ ਬਣਾਉਣਾ, ਫਿਰ ਥੋੜੀ ਜਿਹੀ ਰੈਸਟ ਕਰਾਂਗੀ ਉਸ ਤੋਂ ਬਾਅਦ।
ਫਿਰ ਆਫ।
ਹਾਂਜੀ, ਤੇ ਹੁਣ ਮੈਂ ਅਧਿਰਾਜ ਨੂੰ ਮਾਲਿਸ਼ ਕਰਕੇ, ਨਵਾ ਕੇ ਉਹਦੇ ਕੱਪੜੇ ਪਾਤੇ ਨੇ ਤੇ ਤੇਲ ਵਗੈਰਾ ਵੀ ਲਾਤਾ ਤੇ ਕੰਮ ਸਾਰਾ ਨਿਬੜ ਗਿਆ। ਮੈਂ ਵੀ ਨਹਾ ਲਈ ਸੀ। ਨੰਨੂ ਨੂੰ ਮੰਮੀ ਲੈਣ ਗਏ ਨੇ ਤੇ ਉਹ ਰਸਤੇ 'ਚ ਹੀ ਬੈਠ ਗਏ ਨੇ ਆਂਦੇ ਆਂਦੇ ਦੋਵੇਂ ਜਣੀਆਂ। ਤੇ ਹੁਣ ਉਸ ਤੋਂ ਬਾਅਦ ਹੁਣ ਅਧਿਰਾਜ ਨਹਾ ਧੋ ਕੇ ਫਰੈਸ਼ ਹੋ ਗਿਆ, ਪਰ ਸੌਂਦਾ ਨਹੀਂ ਪਿਆ। ਤੇ ਮੈਨੂੰ ਨਾ ਬੱਚਿਆਂ ਦੇ ਖੜੇ ਵਾਲ ਬੜੇ ਪਸੰਦ ਆ। ਵੇਖੋ, ਮੈਂ ਤੇ ਤੇਲ ਲਗਾ ਕੇ ਨਾ ਇਹ ਬੋਦੀ ਬਣਾਤੀ ਏ। ਦਿਖਾਈ ਚੁੰਨੂ, ਇਹ ਦਿਖਾਈ ਬੋਦੀ ਇਹਦੀ। ਓਏ ਤੁਹਾਡੀ ਮਾਂ, ਇਹ ਦੇਖ, ਇਹਦੀ ਬੋਦੀ ਜੀ ਬਣ ਗਈ ਏ। ਤੇ ਹੁਣ ਇੱਕ ਵਾਰ ਇਹ ਵੈਸੇ ਸੋ ਚੁੱਕਿਆ, ਥੋੜੀ ਦੇਰ ਹੀ ਸੁੱਤਾ ਜਦ ਨੂੰ ਮੈਂ ਨਹਾ ਲਈ ਸੀ ਬਸ। ਤੇ ਹੁਣ ਕਾਕੇ ਤੂੰ ਸੋ ਜਾ ਪਲੀਜ਼, ਮੈਂ ਹੋਰ ਕੰਮ ਵੀ ਕਰ ਲਾਂ ਕੋਈ। ਹੈ ਓਏ ਅਧਿਰਾਜ, ਓ ਅਧਿਰਾਜ। ਤੇ ਅੱਜ ਫਸਟ ਟਾਈਮ ਮੈਂ ਜਿਹੜਾ ਵਲੋਗ ਦੀ ਸ਼ੁਰੂਆਤ ਹੈ ਅਧਿਰਾਜ ਤੋਂ ਕੀਤੀ ਹੈ, ਨਹੀਂ ਅੱਗੇ ਮੈਂ ਨੰਨੂ ਤੋਂ ਕਰਨੀ ਹੁੰਦੀ ਹੈ ਜਦੋਂ ਉਹ ਸਕੂਲ ਤੋਂ ਆਉਂਦੀ ਹੈ। ਤੇ ਹੁਣ ਉਹ ਰਸਤੇ ਦੇ ਵਿੱਚ ਰੁਕੇ ਹੋਏ ਨੇ, ਕਿਤੇ ਗੱਲਾਂ ਮਾਰਨ ਬੈਠ ਗਏ ਨੇ ਦੋਵੇਂ ਦਾਦੀ ਪੋਤੀ। ਤੇ ਅਸੀਂ ਮਾਂ ਪੁੱਤ ਘਰ ਆ, ਨਾਲ ਸਾਡੇ ਚੁੰਨੂ ਕੈਮਰਾਮੈਨ। ਫਿਲਹਾਲ ਕੰਮ ਨਿਬੇੜ ਕੇ ਮੈਂ ਇਹਨੂੰ ਵੀ ਸਾਰਾ ਕਰਕੇ ਤੇ ਹੁਣ ਮੈਂ ਚਾਹ ਪੀਣ ਲੱਗੀ ਸੀ, ਉਹ ਵੀ ਲੱਡੂਆਂ ਨਾਲ। ਜੇ ਕਿਸੇ ਨੇ ਪੀਣੀ ਹੈ ਤੇ ਦੱਸੋ। ਚਲੋ, ਤੂੰ ਪੀਣੀ?
ਪਾਰਸਲ। ਆ ਤਾਂ ਰਿਹਾ ਮੇਰੀ ਆ।
ਹਾਂ, ਤੇ ਚੁੰਨੂ ਪੀਣ ਲੱਗਿਆ। ਲੱਡੂ ਖਾਣਾ? ਲੱਡੂ ਲੈ ਲਈ ਜੇ ਲੈਣਾ ਤੇ। ਤੇ ਹੁਣ ਚਾਹ ਪੀ ਕੇ ਫਿਰ ਮੈਂ ਸੋਚਨੀ ਆ ਵੀ ਹੁਣ ਦਿਨ ਦੇ ਵਿੱਚ ਥੋੜਾ ਬਹੁਤ ਮੈਂ ਪੜ੍ਹਾਂ ਵੀ, ਕਿਉਂਕਿ ਥੋੜਾ ਜਿਹਾ ਮੇਰੀ ਵੀ ਰਿਕਵਰੀ ਹੋ ਚੁੱਕੀ ਥੋੜੀ ਬਹੁਤ ਵੀ ਐਸ, ਮਤਲਬ ਵੀ ਮੈਂ ਐਦਾਂ ਹੈ ਵੀ ਹੁਣ ਮੈਂ ਬੈਠ ਸਕਦੀ ਹਾਂ, ਕੰਮ ਕੁਮ ਕਰ ਸਕਦੀ ਹਾਂ, ਕਿਉਂਕਿ ਹੁਣ ਸ਼ੁਭਰੀਤ ਗਈ ਹੋਈ ਹੈ ਤੇ ਹੁਣ ਥੋੜਾ ਬਹੁਤਾ ਕਰ ਲਈਦਾ ਤੇ ਕਾਕੇ ਨੂੰ ਵੀ ਨਾਲ ਸਾਂਭ ਲਈਦਾ।
ਰੈਸਪੀ। ਪਰ।
ਬਸ ਐ ਕੋਸ਼ਿਸ਼ ਹੈ ਵੀ ਮੈਂ ਆਪਣੇ ਲਈ ਵੀ ਥੋੜਾ ਜਿਹਾ ਟਾਈਮ ਇੰਨੇ ਚੋਂ ਇੰਨਾ ਕੁ ਤਾਂ ਕੱਢਾਂ ਹੀ ਐਟਲੀਸਟ, ਜੇ ਜ਼ਿਆਦਾ ਨਹੀਂ ਨਿਕਲਦਾ। ਬਾਕੀ ਇੱਥੇ ਡਿਪੈਂਡ ਕਰਦਾ ਹੈ। ਵੇਖੋ ਇੱਧਰ ਜਿਹੜਾ ਮਾਸੂਮ ਜਿਹਾ ਬਣਿਆ ਫਿਰਦਾ ਨਾ, ਇਹ ਮਾਸੂਮ ਹੈ ਨਹੀਂ ਵੈਸੇ, ਹੈ ਨਹੀਂ ਐਵੇਂ ਗੰਦਾ ਕਾਕਾ ਇਹ, ਬਹੁਤ ਬਹੁਤ ਗੰਦਾ ਕਾਕਾ ਹੈ। ਆਕੂ ਆਕੂ ਮੰਮ ਨਹੀਂ ਗੰਦੇ ਦਿੰਦਾ ਮੰਮਾ ਨੂੰ, ਹਨਾ? ਨਹੀਂ ਗੰਦੇ ਦਿੰਦਾ ਨਾ। ਤੇ ਇਹਦੀ ਬੋਦੀ ਜੀ ਵੇਖੋ ਕਿੰਨੀ ਸੋਹਣੀ ਲੱਗ ਰਹੀ ਹੈ। ਉਧਰ ਦੇਖ, ਹੈਲੋ ਕਰ ਦੋ ਸਾਰਿਆਂ ਨੂੰ ਨਵੇਂ ਵਲੋਗ ਦੇ ਵਿੱਚ। Hello hello hello. ਤੇ ਹੁਣ ਇਹਨੂੰ ਨੀਂਦ ਆਂਦੀ ਪਈ ਆ, ਹੁਣ ਇਹਨੂੰ ਮੈਂ ਸਵਾਵਾਂ ਤੇ ਬਾਕੀ ਫਿਰ ਆਪਾਂ ਸ਼ਾਮ ਨੂੰ ਅਪਡੇਟ ਦਿੰਦੇ ਆ ਬਾਕੀ ਦੀ। ਗਈ ਇੱਥੋਂ ਲੜਦੀ ਘੁਲਦੀ ਮੰਗੂ ਦੇ ਨਾਲ, ਉਹਨੇ ਵਲੋਗ ਨਹੀਂ ਲਾਣ ਦਿੱਤਾ ਹੈਗਾ। ਆਪਣੇ ਮਾਮੂ ਦੇ ਵਿਆਹ ਵਾਲਾ ਵਲੋਗ ਵੇਖਦੀ ਪਈ ਸੀ ਤੇ ਹੁਣ ਇੱਥੇ ਆ ਕੇ ਲੱਭ ਕੇ ਲਗਾ ਕੇ ਦਿੱਤਾ। ਤੇ ਇੱਧਰ ਅਧਿਰਾਜ ਨੂੰ ਵੇਖੋ, ਇਹ ਗੋਦੀ ਤੋਂ ਬਿਨਾ ਪੈਂਦਾ ਨਹੀਂ ਹੈਗਾ ਤੇ ਮੈਂ ਸਰਾਣੇ ਤੇ ਪਾਤਾ ਕੰਫਰਟੇਬਲ ਜਿਹਾ ਕਰਕੇ।
ਹੁਣ ਸੁੱਤਾ ਪਿਆ ਬੋਦੀ ਵਾਲਾ ਕਾਕਾ। ਤੇ ਹੁਣ ਇਹਨੂੰ ਮੈਂ ਵਲੋਗ ਲਗਾ ਕੇ ਦਿੱਤਾ, ਵੇਖ ਲੈ ਹੁਣ ਵਲੋਗ ਜਿਹੜਾ ਵੇਖਣਾ ਤੂੰ। ਮੈਨੂੰ ਤੇ ਪਹਿਲਾਂ ਹੀ ਪਤਾ ਸੀ ਜਿਹੜੀ ਕੱਲੀ ਆਈ ਹੈ ਤੂੰ ਉੱਥੇ ਲੜ ਕੇ ਹੀ ਆਈ ਹੋਏਂਗੀ। ਆਪਣੇ ਸ਼ੂਜ਼ ਵੀ ਹੱਥ 'ਚ ਫੜੇ।
ਨਹੀਂ ਬਸ।
ਤੇ ਇਹ ਵਲੋਗ ਵੇਖਣ ਲੱਗੀ ਆ ਹੁਣ ਵਿਆਹ ਵਾਲਾ ਮਾਮੂ ਦੇ। ਜੀ ਤੇ ਇੱਧਰ ਵੇਖੋ, ਛੋਟੀ ਵੱਡੀ ਭੈਣ ਸੋਰੀ ਖਿਡਾ ਰਹੀ ਹੈ ਕਾਕੇ ਨੂੰ। ਤੂੰ ਆਪਣੇ ਆਪ ਹੀ ਚੱਕ ਲਿਆ ਇਹਨੂੰ ਪੁੱਤ, ਸਿੱਟ ਨਾ ਦਈ, ਐਵੇਂ ਨਾ ਕਰਿਆ ਕਰ। ਅੱਛਾ, ਨਾਲੇ ਘੁੱਟ ਕੇ ਕਿਉਂ ਫੜਿਆ ਹੈ? ਘੁੱਟ ਕੇ ਨਾ ਨਾ ਫੜ, ਥੱਲੇ ਛੱਡ ਉਹਨੂੰ। ਉਹ ਵੀ ਵੇਖੋ ਐਨ ਮਸਤ ਹੋਇਆ ਪਿਆ ਹੈ।
ਦੀਦੀ ਦੀ ਗੋਦੀ 'ਚ।
ਮੰਮੀ ਕੋਠੇ ਤੇ ਕੰਮ ਕਰਦੇ ਪਏ ਸੀ ਤੇ ਮੈਂ ਅੰਦਰ ਸਬਜ਼ੀ ਬਣਾਉਂਦੀ ਪਈ ਸੀ, ਚੱਕ ਕੇ ਬੈਠੀ ਏ।
ਉਹ ਚਲ ਬਸ।
ਚੱਲ ਹੁਣ ਇਹਨੂੰ ਲੰਮਾ ਪਾ ਲੈ।
ਨਹੀਂ, ਮੇਰਾ ਸੋਹਣਾ ਕਾਕਾ, ਮੇਰਾ ਸੋਹਣਾ,
ਪੁੱਤਰ ਗਰਮੀ ਏ, ਕੁੱਟਣਾ ਨਾ ਉਹਨੂੰ।
ਮੇਰਾ ਮੋਹਣਾ, ਮੇਰਾ ਸੋਹਣਾ, ਮੇਰਾ ਮੋਹਣਾ,
ਬੇਬੇ ਉਧਰ ਵੇਖੋ, ਉਧਰ ਵੀ ਐ ਇਹ ਸੋਹਣੀਆਂ।
ਮੇਰਾ ਸੋਹਣਾ ਕਾਕਾ, ਬੁਬਲੀ ਕਾਕਾ, ਸੋਹਣਾ
ਉਹਦੇ ਮੂੰਹ ਤੇ ਥੱਲੇ ਕਰਨਾ, ਏਦਾਂ ਖੜਾ ਏਦਾਂ। ਹਾਂ, ਉਹ ਵੇਖੀ,
ਸੋਹਣਾ ਕਾਕਾ, ਬੁਬਲੀ ਕਾਕਾ, ਦੂਜੀ ਦੂਜੀ ਚਮ ਚਮ, ਦੂਜੀ ਦੂਜੀ ਚਮ, ਦੂਜੀ ਦੂਜੀ ਚਮ ਚਮ, ਦੂਜੀ ਦੂਜੀ ਚਮ।
ਇੱਧਰ ਮੂੰਹ ਕਰ।